ਇਹ ਬੰਬ ਬਣਾਉਣਾ ਵੀ ਜਾਣਦੇ, ਕਿ ਸੰਤਾਲੀ ਚਲਾਉਣਾ ਵੀ ਜਾਣਦੇ ਨੇ, ਇਹ ਕਿ ਚੁਰੰਜਾ ਚਲਾਉਣਾ ਵੀ ਜਾਣਦੇ ਨੇ। ਵੀ ਉਹ ਦਿਨ ਨਾ ਦੇਖਣੇ ਪੈਣ, ਸਾਨੂੰ ਮਜਬੂਰ ਮਤ ਕਰੋ। ਸਾਡਾ ਜਿਹੜਾ ਹੱਕ ਬਣਦਾ ਮਾਣ ਭੱਤਾ, ਪੈਨਸ਼ਨ, ਅਸੀਂ ਤੀਹ ਤੀਹ ਬੱਤੀ ਬੱਤੀ ਸਾਲ ਡਿਊਟੀ ਕੀਤੀ ਆ, ਅਸੀਂ ਭੀਖ ਨਹੀਂ ਮੰਗਦੇ, ਉਹ ਸਾਨੂੰ ਮਿਲਣੀ ਚਾਹੀਦੀ ਆ। ਛੇਵਾਂ ਪੇ ਕਮਿਸ਼ਨ ਜੋ ਵੀ ਸਾਡੀਆਂ ਹੈ ਪੁਲਿਸ ਪੈਟਰਨ ਤੇ ਸਾਨੂੰ ਸਹੂਲਤਾਂ ਮਿਲਣੀਆਂ ਚਾਹੀਦੀਆਂ। ਸਾਨੂੰ ਨਹੀਂ ਪਤਾ ਵੀ ਇਹ ਕਿਹੜੀ ਕੁੰਭਕਰਨੀ ਨੀਂਦ ਸੁੱਤਾ ਹੋਇਆ, ਇਹਨੂੰ ਡੇਢ ਸਾਲ ਹੋ ਗਿਆ, ਅੱਜ ਤੱਕ ਸਾਨੂੰ ਇਹਨੇ ਮਿਲਣ ਦਾ ਟਾਈਮ ਨਹੀਂ ਦਿੱਤਾ। ਹੁਣ ਅਸੀਂ ਸਾਡੇ ਪੰਜਾਬ ਦੇ ਸਿਰਫ ਜਿਹੜੇ ਆਗੂ ਸਾਹਿਬਾਨ ਆਏ ਆ ਜਥੇਬੰਦੀਆਂ ਦੇ, ਸਿਰਫ ਆਗੂ ਸਾਹਿਬਾਨ ਆਏ ਆ।
ਇਹਨਾਂ ਜਵਾਨਾਂ ਨੂੰ ਅੱਜ ਤੱਕ ਕੋਈ ਵੀ ਮਾਣ ਸਤਿਕਾਰ ਨਹੀਂ ਮਿਲਦਾ। ਜਦੋਂ ਵੀ ਅਸੀਂ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਤਾਂ ਸਰਕਾਰਾਂ ਵੱਲੋਂ ਸਾਨੂੰ ਇਹ ਹੁਕਮ ਮਿਲਦਾ ਵੀ ਤੁਹਾਡਾ ਕੋਟਾ ਸਾਡੇ ਕੋਲ ਹੈ ਨਹੀਂ, ਪਰ ਪੰਜਾਬ ਹੋਮਗਾਰਡ ਸਿਵਲ ਡਿਫੈਂਸ ਨੂੰ ਕੋਟਾ ਦਿੱਤਾ ਜਾਂਦਾ, ਪਰ ਉਹਦੇ ਵਿੱਚ ਸਾਨੂੰ ਸ਼ਾਮਲ ਨਹੀਂ ਕੀਤਾ ਜਾਂਦਾ।
ਉਹਨੇ ਕਿਹਾ ਸੀ ਜਦੋਂ ਸਾਡੀ ਸਰਕਾਰ ਬਣ ਗਈ, ਜਿਹੜੀ ਹੋਮਗਾਰਡ ਦੀ ਪੈਨਸ਼ਨ ਆ, ਜੋ ਹੋਮਗਾਰਡ ਦੀਆਂ ਤਰੁੱਟੀਆਂ, ਛੇਵਾਂ ਪੇ ਕਮਿਸ਼ਨ ਆ, ਮੈਡੀਕਲ ਆ, ਜੋ ਕੁਝ ਵੀ ਹੈ, ਉਹ ਪਹਿਲ ਦੇ ਆਧਾਰ ਤੇ ਦਿੱਤਾ ਜਾਊਗਾ। ਇਹ ਇਹੋ ਜਿਹਾ ਭਿਆਨਕ ਰੂਪ ਧਾਰਨ ਕਰ ਲੈਣਾ ਇਸ ਨੇ, ਇਹ ਜਥੇਬੰਦੀ ਨੇ, ਇਹ ਜਵਾਨਾਂ ਨੇ। ਇਹਦੇ ਵਿੱਚ ਡਿਊਟੀ ਕਰਨ ਵਾਲੇ ਵੀ ਜਵਾਨ ਨੇ ਔਰ ਰਿਟਾਇਰ ਵੀ ਜਵਾਨ ਨੇ। ਉਹ ਰਿਟਾਇਰ ਜਵਾਨ ਉਹ ਇਹੋ ਜਿਹੇ ਨੇ ਜਿਹੜੇ ਡਿਊਟੀ ਕਰਦੇ ਨੇ, ਇਹਨਾਂ ਨੇ ਅੱਤਵਾਦ ਪਿੰਡੇ ਦੇ ਹੰਡਾਇਆ।
Punjab ਹੋਮਗਾਰਡ ਵਿਭਾਗ ਦੇ ਜਵਾਨ ਵੱਖੋ ਵੱਖ ਵਿਭਾਗਾਂ ਵਿੱਚ ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਅਤੇ ਫੌਜ ਆਰਮੀ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਜਨਰਲ ਡਿਊਟੀਆਂ ਕਰਦੇ ਲਗਾਤਾਰ ਆ ਰਹੇ ਨੇ। ਅੱਤਵਾਦ ਤੋਂ ਦੌਰ ਦੌਰਾਨ ਆਪਣੇ ਪਰਿਵਾਰਾਂ ਦੇ ਅਤੇ ਆਪਣੀਆਂ ਜਾਨਾਂ ਹਥੇਲੀਆਂ ਪਰ ਰੱਖ ਕੇ ਡਿਊਟੀਆਂ ਕਰਦੇ ਆ ਰਹੇ ਨੇ, ਪਰ ਇਹਨਾਂ ਜਵਾਨਾਂ ਨੂੰ ਅੱਜ ਤੱਕ ਕੋਈ ਵੀ ਮਾਣ ਸਤਿਕਾਰ ਨਹੀਂ ਮਿਲਦਾ। ਜਦੋਂ ਵੀ ਅਸੀਂ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਤਾਂ ਸਰਕਾਰਾਂ ਵੱਲੋਂ ਸਾਨੂੰ ਇਹ ਹੁਕਮ ਮਿਲਦਾ ਵੀ ਤੁਹਾਡਾ ਕੋਟਾ ਸਾਡੇ ਕੋਲ ਹੈ ਨਹੀਂ, ਪਰ Punjab ਹੋਮਗਾਰਡ ਸਿਵਲ ਡਿਫੈਂਸ ਨੂੰ ਕੋਟਾ ਦਿੱਤਾ ਜਾਂਦਾ, ਪਰ ਉਹਦੇ ਵਿੱਚ ਸਾਨੂੰ ਸ਼ਾਮਲ ਨਹੀਂ ਕੀਤਾ ਜਾਂਦਾ। ਅੱਜ ਜਿਹੜੀ ਇਹ ਮੀਟਿੰਗ ਸੱਦੀ ਗਈ ਹੈ, ਇਹ ਮਾਨਯੋਗ ਹਰਮਨ ਪਿਆਰੇ ਸ਼੍ਰੀ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਨ ਵਾਸਤੇ ਮੀਟਿੰਗ ਸੱਦੀ ਗਈ ਹੈ। ਦੋ ਅੱਠ ਦੋ ਹਜ਼ਾਰ ਚੌਵੀ ਨੂੰ ਜੋ ਮੀਟਿੰਗ ਜਥੇਬੰਦੀ ਨੇ ਸੱਦੀ ਗਈ, ਉਹਦੇ ਵਿੱਚ ਸਾਨੂੰ ਵੀ ਸ਼ਾਮਲ ਕਰਨ ਲਈ ਬੇਨਤੀ ਕੀਤੀ ਗਈ ਹੈ। ਉੱਥੋਂ ਅਸੀਂ ਚੰਡੀਗੜ੍ਹ ਜਾ ਕੇ ਉਹਨਾਂ ਨੂੰ ਮੰਗ ਮੰਗ ਪੱਤਰ ਵੀ ਦੇਵਾਂਗੇ ਤੇ ਯਾਦਗਾਰੀ ਵੀ ਕਰਾਵਾਂਗੇ ਕਿ ਜਵਾਨਾਂ ਦੇ ਜਿਹੜੇ ਹੱਕ ਨੇ, ਸਾਡੇ ਡੀਏ ਦੀ ਕਿਸ਼ਤ ਜਿਹੜੀ ਦੋ ਹਜ਼ਾਰ ਪੰਦਰਾਂ ਤੋਂ ਰੋਕੀ ਹੋਈ ਹੈ ਵਿਭਾਗ ਦੇ ਅਫਸਰਾਂ ਨੇ, ਅਤੇ ਮਾਣ ਭੱਤਾ ਜਿਹੜਾ ਪੈਨਸ਼ਨ ਦੇ ਰੂਪ ਦੇ ਵਿੱਚ ਜਿਹੜੇ ਸਾਡੇ ਜਵਾਨ ਰਿਟਾਇਰਮੈਂਟ ਹੋ ਕੇ ਜਾਂਦੇ ਨੇ, ਇਹਨਾਂ ਜਵਾਨਾਂ ਨੂੰ ਅਜੇ ਤੱਕ ਕੋਈ ਵੀ ਸਾਨੂੰ ਸਹੂਲਤ ਲਾਗੂ ਨਹੀਂ ਕੀਤੀ ਗਈ। ਕਿ ਪੱਕੇ ਸਟਾਫ ਦੇ ਮੈਂਬਰਾਂ ਨੂੰ ਸਹੂਲਤਾਂ ਜਾਰੀਆਂ ਕੀਤੀਆਂ ਜਾਂਦੀਆਂ, ਕਿ ਜਦੋਂ ਕਿ ਡਿਊਟੀਆਂ ਜਨਰਲ ਕਰਨ ਵਾਲੇ ਇਹਨਾਂ ਨੂੰ ਕੋਈ ਸਹੂਲਤ ਨਹੀਂ ਦਿੱਤੀ ਗਈ। ਤੇ ਇਹ ਅਸੀਂ ਮੰਗ ਪੱਤਰ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਧਿਆਨ ਵਿੱਚ ਲਿਆਵਾਂਗੇ ਤੇ ਸਾਰੀ ਜੋ ਵੀ ਜਾਇਜ਼ ਮੰਗਾਂ ਨੇ ਤੇ ਇਹ ਅਸੀਂ ਮੰਗ ਡਿਮਾਂਡ ਕਵਰ ਕਰਾਂਗੇ।
ਇਹ ਜਿਹੜੇ ਮੁਲਾਜ਼ਮ ਤੁਹਾਡੇ ਨਾਲ ਮੌਜੂਦ ਨੇ, ਮੁਲਾਜ਼ਮ ਕਿੱਥੋਂ ਕਿੱਥੋਂ ਆਏ ਨੇ, ਵੀ ਕਿਹੜੇ ਕਿਹੜੇ ਡਿਪਾਰਟਮੈਂਟ?
ਇਹ ਜਿਹੜੇ ਸਾਡੇ ਮੁਲਾਜ਼ਮ ਇੱਥੇ ਹਾਜ਼ਰ ਹੋਏ ਨੇ, ਜਨਰਲ ਡਿਊਟੀ ਕਰਨ ਵਾਲੇ ਤੇ ਰਿਟਾਇਰਡ, ਇਹ ਪੂਰੇ punjab ਦੇ ਵੱਖੋ ਵੱਖ ਜ਼ਿਲ੍ਹਿਆਂ ਵਿੱਚੋਂ ਆਏ ਨੇ ਆਪਣਾ ਆਪਣਾ ਕੀਮਤੀ ਸਮਾਂ ਕੱਢ ਕੇ, ਤੇ ਇਸ ਨੂੰ ਧਿਆਨ ਵਿੱਚ ਰੱਖਦੇ ਹੋਏ ਸਾਰੇ ਜਵਾਨਾਂ ਨੂੰ ਜਾਗਰੂਕ ਕੀਤਾ ਵੀ ਤੁਹਾਡੀਆਂ ਜਿਹੜੀਆਂ ਮੰਗ ਡਿਮਾਂਡਾਂ ਨੇ ਉਹ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਟੇਬਲ ਤੇ ਜਗਾਈਆਂ ਜਾਣਗੀਆਂ, ਕਿਉਂਕਿ ਗ੍ਰਹਿ ਵਿਭਾਗ ਉਹਨਾਂ ਦੇ ਅਧੀਨ ਆ। ਜਦੋਂ ਤੱਕ ਉਹਨਾਂ ਦੇ ਧਿਆਨ ਵਿੱਚ ਗੱਲਬਾਤ ਨਹੀਂ ਜਾਂਦੀ, ਉਦੋਂ ਤੱਕ ਸਾਡੇ ਮਸਲੇ ਹੱਲ ਨਹੀਂ ਆਉਣਗੇ, ਕਿਉਂਕਿ ਪ੍ਰਸ਼ਾਸਨ ਜਿਹੜਾ ਹੈ ਨਾ ਉਹ ਸਾਬਕਾ ਸਰਕਾਰਾਂ ਵੇਲੇ ਦਾ, ਉਹ ਕਿਸੇ ਦੀ ਸੁਣਵਾਈ ਨਹੀਂ ਕਰਦਾ। ਜਦੋਂ ਤੱਕ ਮੁੱਖ ਮੰਤਰੀ ਸਾਹਿਬ ਦੇ ਧਿਆਨ ਵਿੱਚ ਗੱਲ ਨਹੀਂ ਆਵੇਗੀ, ਉਦੋਂ ਤੱਕ ਸਾਡੇ ਮਸਲੇ ਹੱਲ ਨਹੀਂ ਆਉਣਗੇ।
ਮੈਂ ਸਾਥੀਓ ਤੁਹਾਨੂੰ ਦੱਸ ਦੇਣਾ ਚਾਹੁੰਦਾ, ਜਦੋਂ ਕਾਲੇ ਦੌਰ ਸੀ ਨਾ, ਉਦੋਂ ਬੱਚਾ ਮਾਂ ਬੱਚੇ ਨੂੰ ਨਹੀਂ ਸੀ ਪਛਾਣਦੀ। ਉਦੋਂ ਜਿਹੜੀ ਹੋਮਗਾਰਡ ਸੀ ਇਹ ਸੜਕਾਂ ਤੇ ਦੰਡ ਦੰਡਾਉਂਦੀ ਫਿਰਦੀ ਸੀ। ਆ ਜਿਹੜੇ ਮੰਤਰੀ ਨੇ, ਅੱਜ ਦੇ ਮੁੱਖ ਮੰਤਰੀ ਨੇ ਜਾਂ ਮੰਤਰੀ ਆ ਜਾਂ ਰਾਜ ਸਭਾ ਦੇ ਮੈਂਬਰ ਆ, ਇਹਨਾਂ ਦੇ ਨਾਲ ਸਾਡੀ ਹੋਮਗਾਰਡ ਹੀ ਹੁੰਦੀ ਸੀ, ਇਹਨਾਂ ਦੇ ਬੱਚਿਆਂ ਨਾਲ ਸਾਡੀ ਹੋਮਗਾਰਡ ਹੀ ਹੁੰਦੀ ਸੀ, ਜਿਨ੍ਹਾਂ ਨੂੰ ਅੱਜ ਇਹ ਦੇਖ ਨਹੀਂ ਰਹੇ। ਉਸ ਟਾਈਮ ਦੇ ਵਿੱਚ ਅਸੀਂ ਤਿੰਨ ਸੌ ਅਠਾਹਠ ਜਵਾਨ ਸ਼ਹੀਦ ਕਰਾਏ ਨੇ। ਇਹ ਗਿਰਗਟਾਂ ਵਾਂਗੂ ਜਿਹੜੇ ਲੀਡਰ ਨੇ, ਇਹ ਗਿਰਗਟਾਂ ਵਾਂਗੂ ਰੰਗ ਬਦਲਦੇ ਆ। ਜਦੋਂ ਤਾਂ ਇਹ ਬਾਹਰ ਹੁੰਦੇ ਨੇ ਉਦੋਂ ਤਾਂ ਇਹ ਕਹਿੰਦੇ ਆ ਹੋਮਗਾਰਡ ਆ ਜੀ, ਹੋਮਗਾਰਡ ਨੂੰ ਬੜੀਆਂ ਜੱਫੀਆਂ ਪਾਉਂਦੇ ਨੇ, ਹੋਮਗਾਰਡ ਨੂੰ ਅੱਗੇ ਹੋ ਕੇ ਮਿਲਦੇ ਨੇ। ਅਸੀਂ ਜਦੋਂ ਹੋਂਦ ਦੇ ਵਿੱਚ ਆਏ, ਅਸੀਂ ਆਹ ਕਰ ਦਿਆਂਗੇ, ਅਸੀਂ ਆਹ ਕਰ ਦਿਆਂਗੇ। ਇਹੀ ਕੰਮ ਸਰਦਾਰ ਭਗਵੰਤ ਸਿੰਘ ਮਾਨ ਨੇ ਕੀਤਾ ਸੀ। ਜਦੋਂ ਇਹ ਸਰਕਾਰ ਦੇ ਵਿੱਚ ਨਹੀਂ ਸੀ, ਇਹ ਬਾਹਰ ਸੀ, ਇਹ ਸਾਡੀਆਂ ਮਿੰਨਤਾਂ ਕਰਦਾ ਸੀ, ਕਹਿੰਦਾ ਸਾਨੂੰ ਜਿਤਾਓ। ਅਸੀਂ ਇਹਨੂੰ ਬਾਨਵੇਂ ਐਮ ਐਲ ਏ ਲੈ ਕੇ ਦਿੱਤੇ। ਹੋਮਗਾਰਡ ਨੇ ਇਹਨੂੰ ਵੱਧ ਤੋਂ ਵੱਧ ਵੋਟਾਂ ਪਾਈਆਂ। ਆਦਮਪੁਰ ਦੇ ਵਿੱਚ ਸਾਡੇ ਇਹਨੂੰ ਜਵਾਨ ਮਿਲੇ, ਕੇਜਰੀਵਾਲ ਨੂੰ ਮਿਲੇ। ਇਹਨਾਂ ਦਾ ਜਿਹੜਾ ਸੁਪਰੀਮੋ ਆ, ਉਹਨੇ ਕਿਹਾ ਸੀ ਜਦੋਂ ਸਾਡੀ ਸਰਕਾਰ ਬਣ ਗਈ, ਜਿਹੜੀ ਹੋਮਗਾਰਡ ਦੀ ਪੈਨਸ਼ਨ ਆ, ਜੋ ਹੋਮਗਾਰਡ ਦੀਆਂ ਤਰੁੱਟੀਆਂ, ਛੇਵਾਂ ਪੇ ਕਮਿਸ਼ਨ ਆ, ਮੈਡੀਕਲ ਆ, ਜੋ ਕੁਝ ਵੀ ਹੈ ਉਹ ਪਹਿਲ ਦੇ ਆਧਾਰ ਤੇ ਦਿੱਤਾ ਜਾਊਗਾ। ਪਰ ਇਹਨਾਂ ਦੇ ਮੰਤਰੀ ਵੀ ਜਿੱਤ ਗਏ, ਬਾਨਵੇਂ ਜਿੱਤ ਗਏ, ਮੁੱਖ ਮੰਤਰੀ ਵੀ ਬਣ ਗਿਆ। ਉਸ ਤੋਂ ਬਾਅਦ ਇਹਨਾਂ ਨੇ ਮੂੰਹ ਪਾਸੇ ਕਰ ਲਿਆ। ਬਹੁਤ ਹੀ ਸਤਿਕਾਰਯੋਗ ਭਗਵੰਤ ਸਿੰਘ ਮਾਨ ਮੁੱਖ ਮੰਤਰੀ punjab, ਜਿਨ੍ਹਾਂ ਨੂੰ ਅਸੀਂ ਰੋਪੜ ਦੀ ਧਰਤੀ ਤੇ ਅਸੀਂ ਮਿਲੇ ਸੀ, ਉਦੋਂ ਸਾਨੂੰ ਇਹਨਾਂ ਨੇ ਇਹ ਕਿਹਾ ਸੀ ਵੀ ਪੰਜ ਦਸ ਦਿਨਾਂ ਦੇ ਵਿੱਚ ਜਿਹੜਾ ਹੋਮਗਾਰਡ ਦਾ ਮੈਂ ਕੰਮ ਕਰੂੰਗਾ ਮੇਰੇ ਕੋਲੇ ਆ ਗਿਆ, ਕੱਲ ਨੂੰ ਕੋਈ ਕਾਨੂੰਨੀ ਅੜਚਨ ਨਾ ਆ ਜੇ। ਵੀ ਇਹ ਹੋਮਗਾਰਡ ਉਹੀ ਸ਼ਖਸ ਆ, ਜੇ ਇਹ ਅੱਤਵਾਦ ਦਾ ਸਫਾਇਆ ਕਰ ਸਕਦੇ ਨੇ ਤੇ ਤੁਹਾਡੀਆਂ ਸਰਕਾਰਾਂ ਆ ਦੇਖੀ ਜਾਂਦੇ ਹੋ ਜੇ ਕੁਛ ਆਉਂਦਾ, ਇਹ ਤੁਹਾਡੀ ਸਰਕਾਰ ਨੂੰ ਡੇਗਣ ਦੀ ਵੀ ਸਮਰੱਥਾ ਰੱਖਦੇ ਨੇ। ਮੇਰੀ ਪਹਿਲਾਂ ਇਹਨਾਂ ਨਾਲ ਡਿਬੇਟ ਹੋਈ ਸੀ ਉੱਥੇ ਰੋਪੜ ਦਾ ਇੱਕ ਵਕੀਲ ਸਾਹਿਬ ਆ, ਚੱਢਾ ਸਾਹਿਬ, ਚੱਢਾ ਸਾਹਿਬ ਆਏ ਸੀ। ਮੈਂ ਉਹਨਾਂ ਨੂੰ ਇਹੀ ਗੱਲ ਕਹੀ ਸੀ, ਇਹ ਹੋਮਗਾਰਡ ਇਹੋ ਜਿਹੀ ਸਮਾ ਇਹ ਤੁਹਾਨੂੰ ਜਿਤਾਉਣ ਦੀ ਵੀ ਸਮਰੱਥਾ ਰੱਖਦੀ ਹੈ ਤੇ ਤੁਹਾਨੂੰ ਹਰਾਉਣ ਦੀ ਵੀ ਸਮਰੱਥਾ ਰੱਖਦੀ ਹੈ। ਉਹ ਦਿਨ ਭੁੱਲ ਗਏ ਇਹ, ਜੇ ਇਹ ਸਾਨੂੰ ਮਿਲਣ ਦਾ ਸਮਾਂ ਨਹੀਂ ਦਿੰਦਾ। ਇਹ ਇਹੋ ਜਿਹਾ ਭਿਆਨਕ ਰੂਪ ਧਾਰ ਕਰ ਲੈਣਾ ਇਸ ਨੇ, ਇਹ ਜਥੇਬੰਦੀ ਨੇ, ਇਹ ਜਵਾਨਾਂ ਨੇ, ਇਹਦੇ ਵਿੱਚ ਡਿਊਟੀ ਕਰਨ ਵਾਲੇ ਵੀ ਜਵਾਨ ਨੇ ਔਰ ਰਿਟਾਇਰ ਵੀ ਜਵਾਨ ਨੇ। ਉਹ ਰਿਟਾਇਰ ਜਵਾਨ ਉਹ ਇਹੋ ਜਿਹੇ ਨੇ ਜਿਹੜੇ ਡਿਊਟੀ ਕਰਦੇ ਨੇ, ਇਹਨਾਂ ਨੇ ਅੱਤਵਾਦ ਪਿੰਡੇ ਦੇ ਹੰਡਾਇਆ। ਇਹ ਬੰਬ ਬਣਾਉਣਾ ਵੀ ਜਾਣਦੇ, ਕਿ ਸੰਤਾਲੀ ਚਲਾਉਣਾ ਵੀ ਜਾਣਦੇ ਨੇ, ਇਹ ਕਿ ਚੁਰੰਜਾ ਚਲਾਉਣਾ ਵੀ ਜਾਣਦੇ ਨੇ। ਵੀ ਉਹ ਦਿਨ ਨਾ ਦੇਖਣੇ ਪੈਣ। ਪਹਿਲਾਂ ਤੁਸੀਂ ਦੇਖ ਲਓ ਤੁਹਾਡੇ ਮੁੱਖ ਮੰਤਰੀ, ਪ੍ਰਧਾਨ ਮੰਤਰੀ, ਉਹਨਾਂ ਨਾਲ ਕੀ ਅਸਰ ਹੋਇਆ। ਸਾਨੂੰ ਮਜਬੂਰ ਮਤ ਕਰੋ। ਸਾਡਾ ਜਿਹੜਾ ਹੱਕ ਬਣਦਾ ਮਾਣ ਭੱਤਾ ਪੈਨਸ਼ਨ, ਅਸੀਂ ਤੀਹ ਤੀਹ ਬੱਤੀ ਬੱਤੀ ਸਾਲ ਡਿਊਟੀ ਕੀਤੀ ਆ, ਅਸੀਂ ਭੀਖ ਨਹੀਂ ਮੰਗਦੇ, ਉਹ ਸਾਨੂੰ ਮਿਲਣੀ ਚਾਹੀਦੀ ਆ। ਛੇਵਾਂ ਪੇ ਕਮਿਸ਼ਨ ਜੋ ਵੀ ਸਾਡੀਆਂ ਹੈ ਪੁਲਿਸ ਪੈਟਰਨ ਤੇ ਸਾਨੂੰ ਸਹੂਲਤਾਂ ਮਿਲਣੀਆਂ ਚਾਹੀਦੀਆਂ।
ਸਾਡੇ ਨਾਲ ਮਤਰੇਈ ਮਾਂ ਵਾਲਾ ਸਲੂਕ ਕਿਉਂ ਕਰਦੇ ਹੋ? ਬਾਕੀ ਜਿਹੜੀ ਡਿਊਟੀ ਵਾਲੀ ਜਵਾਨਾਂ ਨੇ ਸਾਡੇ ਨੇ ਅੱਠ ਘੰਟੇ ਦੀ ਡਿਊਟੀ ਕੀਤੀ ਆ, ਮਾਨਯੋਗ ਡੀਜੀਪੀ ਸਾਹਿਬ ਨੇ ਸੁਪਰੀਮ ਕੋਰਟ ਦੇ ਵਿੱਚ ਲਿਖ ਕੇ ਦਿੱਤਾ ਵੀ ਅੱਠ ਘੰਟੇ ਦੀ ਡਿਊਟੀ ਆ, ਕਿਉਂ ਇਹ ਚੌਵੀ ਘੰਟੇ ਡਿਊਟੀ ਲੈ ਰਹੇ?
ਅੱਛਾ, ਅੱਗੇ ਦੀ ਕੀ ਕਾਰਵਾਈ ਹੋਵੇ?
ਅੱਗੇ ਦੀ ਕਾਰਵਾਈ ਇਹ ਆ, ਕਿਸੇ ਟਾਈਮ ਵੀ ਕੁਝ ਵੀ ਹੋ ਸਕਦਾ, ਜਿਹਦੀ ਜ਼ਿੰਮੇਵਾਰੀ ਜੇ ਕੋਈ ਬੰਦਾ ਦੀ ਡੈਥ ਹੋ ਗਈ, ਸਾਡੇ ਕੋਲੇ ਮਰਜ਼ੀ ਵਾਲੇ ਵੀ ਨੇ, ਉਹ ਕੁਝ ਵੀ ਕਰ ਸਕਦੇ ਆ।
ਮੇਨ ਪਤਾ ਕੀ ਹੈ, ਸਾਡੇ ਦੋ ਵਿਭਾਗ ਨੇ, ਸਿਵਲ ਡਿਫੈਂਸ ਹੋਮਗਾਰਡ ਤੇ ਹੋਮਗਾਰਡ, ਜਿਨ੍ਹਾਂ ਨੇ ਜਿਹੜੇ ਜਨਰਲ ਡਿਊਟੀ ਕਰਦੇ ਹੈ, ਚਾਹੇ ਉਹ ਆਰਮੀ ਨਾਲ ਹੈ, ਚਾਹੇ ਕਿਤੇ ਹੈ। ਮਾਣਯੋਗ ਸੁਪਰੀਮ ਕੋਰਟ ਦੇ ਵਿੱਚ ਅਸੀਂ ਇੱਕ ਕੇਸ ਜਿੱਤਿਆ ਸੀ ਦੋ ਹਜ਼ਾਰ ਪੰਦਰਾਂ ਦੇ ਵਿੱਚ। ਉਸ ਵੇਲੇ ਸ਼੍ਰੀ ਡੀ ਐਸ ਬਸੂ ਜੱਜ ਸੀ ਜਿਹੜੇ ਚੀਫ, ਉਹਨਾਂ ਨਾਲ ਇੱਕ ਜੱਜ ਹੋਰ ਸੀ, ਦੋ ਜੱਜਾਂ ਦੇ ਪੈਨਲ ਨੇ ਇਹ ਸਾਨੂੰ ਆਰਡਰ ਦਿੱਤਾ ਸੀ, ਇਕੁਅਲ ਡਿਊਟੀ ਇਕੁਅਲ ਪੇ। ਜਿਵੇਂ ਅਸੀਂ ਸਿਪਾਹੀ ਨਾਲ ਡਿਊਟੀ ਕਰਦੇ ਹਾਂ, ਉਵੇਂ ਹੀ ਸਾਨੂੰ ਮਤਲਬ ਇਹ ਤਨਖਾਹ ਦਿੱਤੀ ਜਾਵੇ। ਡਿਊਟੀਆਂ ਤਾਂ ਸਾਡੇ ਕੋਲੋਂ ਸਿਪਾਹੀ ਨਾਲੋਂ ਜ਼ਿਆਦਾ ਲਈਆਂ ਜਾਂਦੀਆਂ ਨੇ। ਇਸ ਵੇਲੇ ਪੰਜਾਬ 'ਚ ਇਹ ਮਾਹੌਲ ਹੈ ਵੀ ਡਿਊਟੀਆਂ ਤਾਂ ਸਿਪਾਹੀ ਨਾਲੋਂ ਜ਼ਿਆਦਾ ਲਈਆਂ ਜਾਂਦੀਆਂ ਨੇ, ਅੱਠ ਘੰਟੇ। ਜਦੋਂ ਕਿ ਸਾਨੂੰ ਮਾਣਯੋਗ ਡੀਜੀਪੀ ਦਾ, ਮੇਰੇ ਕੋਲ ਇੱਕ ਲੈਟਰ ਹੈ ਪਚਾਨਵੇਂ ਦਾ, ਉਹਦੇ ਵਿੱਚ ਲਿਖਿਆ ਅੱਠ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਡਿਊਟੀ ਤੇ ਅੱਠ ਘੰਟਿਆਂ ਦੀ ਡਿਊਟੀ ਤੋਂ ਵੱਧ ਨਾ ਲਈ ਜਾਵੇ। ਡਿਊਟੀ ਤਾਂ ਜਿਹੜੀ ਪੀਸੀਆਰ ਡਿਊਟੀ ਤੁਹਾਡੇ ਇਲਾਕੇ 'ਚ ਵੀ ਚੱਲਦੀ ਹੈ, ਤੁਸੀਂ ਲੁਧਿਆਣੇ ਦੇ ਵਸਨੀਕ ਜੇ ਜਾਂ ਅਦਰ ਥਾਂ ਤੋਂ ਜਿਹੜੇ ਵੀ ਤੁਹਾਡੇ ਪੱਤਰਕਾਰ ਸਾਹਿਬਾਨ ਨੇ ਉਹ ਜਾਣਦੇ ਨੇ, ਅੱਠ ਤੋਂ ਅੱਠ ਬਾਰਾਂ ਘੰਟੇ। ਰੇਲਵੇ ਪੁਲਿਸ ਦੇ ਵਿੱਚ ਵੀ ਐਸੇ ਤਰ੍ਹਾਂ ਹੀ ਡਿਊਟੀ ਬਾਰਾਂ ਬਾਰਾਂ ਘੰਟੇ ਲਈ ਜਾਂਦੀ ਹੈ ਜਾਂ ਚੌਵੀ ਘੰਟੇ ਲਈ ਜਾਂਦੀ ਹੈ। ਜਦੋਂ ਕੋਈ ਮਰ ਜਾਂਦਾ ਜਾਂ ਕੋਈ ਆ ਜਾਂਦਾ, ਅਚਨਚੇਤ ਲੀਡਰ ਆ ਜਾਂਦਾ ਜਾਂ ਕੋਈ ਅਫਸਰ ਆ ਜਾਂਦਾ, ਜਿਹਨਾਂ ਨੇ ਡਿਊਟੀ ਕੀਤੀ ਹੁੰਦੀ ਹੈ ਉਹਨਾਂ ਨੂੰ ਫਿਰ ਬੰਨ੍ਹ ਦਿੱਤਾ ਜਾਂਦਾ। ਪੁਲਿਸ ਦੇ ਵਿੱਚ ਨਵੀਂ ਭਰਤੀਆਂ ਨਵੇਂ ਆਏ ਨੇ ਰੰਗਰੂਟ, ਪੰਜ ਸੌ ਤੋਂ ਵਧੇਰੇ ਜਿਹੜੇ ਜਵਾਨ ਨੇ ਰਾਜਸਥਾਨ ਜਾਂ ਹੋਰ ਡਿਸਟ੍ਰਿਕਾਂ ਸਟੇਟਾਂ ਦੇ ਰੱਖੇ ਨੇ ਬਾਦਲ ਸਾਹਿਬ ਨੇ। ਇਹ ਮਤਲਬ ਸਾਡੇ ਪੰਜਾਬ 'ਚ ਜੇ ਇਹ ਇਹੀ ਮੁੰਡੇ ਰੱਖੇ ਜਾਂਦੇ ਪੰਜਾਬ ਦੇ ਤਾਂ ਸਾਡੇ 'ਚੋਂ ਇਹ ਗਰੀਬੀ ਨਿਕਲਦੀ। ਅਦਰ ਸਟੇਟਾਂ ਨੂੰ ਪ੍ਰੈਫਰੈਂਸ ਬਾਦਲ ਨੇ ਬਹੁਤ ਦਿੱਤੀ ਤੇ ਸਾਡੇ ਵਿਭਾਗ ਦੇ ਵਿੱਚੋਂ ਵੀ ਕਈ ਜਵਾਨ ਇਹੋ ਜਿਹੇ ਨੇ ਜਿਹੜੀ ਬਹੁਤ ਚੰਗੀ ਡਿਊਟੀ ਕਰਦੇ ਆ। ਮੇਰੇ ਇਲਾਕੇ ਦੇ ਵਿੱਚ ਉਹਨਾਂ ਨੇ ਚੌਦਾਂ ਕਿਲੋ ਸੋਨਾ ਫੜਿਆ ਸੀਗਾ ਤੇ ਉਹਨਾਂ ਨੂੰ ਡੀਜੀਪੀ ਸਾਹਿਬ ਹੋਮਗਾਰਡ ਨੇ ਪੰਜ ਹਜ਼ਾਰ ਖਾਤਰ, ਉਸ ਟਾਈਮ ਦੇ ਡੀਜੀਪੀ ਨੇ ਪੰਜ ਹਜ਼ਾਰ ਜਿਹੜੀ ਰਕਮ ਮੰਗੀ ਗਈ ਵੀ ਤੁਹਾਡਾ ਨੰਬਰ ਤਾਂ ਅਸੀਂ ਰਿਕਮੈਂਡ ਕਰਾਂਗੇ। ਜਦੋਂ ਕਿ ਵਿਭਾਗ ਦਾ ਫਰਜ਼ ਬਣਦਾ ਸੀ ਪੰਜਾਬ ਪੁਲਿਸ ਦੇ ਵਿੱਚ ਉਹਨਾਂ ਨੂੰ ਅੱਜ ਨੰਬਰ ਮਿਲਿਆ ਹੁੰਦਾ, ਜਦੋਂ ਕਿ ਸਾਡਾ ਕੋਟਾ ਵੱਖ-ਵੱਖ ਅਦਾਰਿਆਂ ਦੇ ਵਿੱਚ ਪਰਸੈਂਟੇਜ ਦੇ ਨਾਲ ਹੈ। ਗ੍ਰਹਿ ਮੰਤਰਾਲਿਆ ਦੀ ਇੱਕ ਗਾਈਡਲਾਈਨ ਹੈ ਜਿਸ ਦੇ ਆਧਾਰ ਇਸ ਦੇ ਗਾਈਡਲਾਈਨ ਦੇ ਆਧਾਰ ਤੇ ਗ੍ਰਹਿ ਮੰਤਰਾਲਿਆ ਭਾਰਤ ਸਰਕਾਰ, ਜੇ ਅਸੀਂ ਅੱਠ ਕਿਲੋਮੀਟਰ ਤੋਂ ਬਾਹਰ ਜਾਂਦੇ ਹਾਂ, ਚਾਹੇ ਸਾਡਾ ਉੱਥੇ ਇੱਕ ਰੁਪਿਆ ਵੀ ਐਕਸਪੈਂਸਿਵ ਹੈ ਤਾਂ ਉਹ ਸਾਨੂੰ ਦੇਣਾ ਬਣਦਾ ਹੈ।
ਮਿਲਦਾ ਨਹੀਂ।
ਉੱਨੀ ਸੌ ਨਾ ਮਿਲਦਾ ਨਹੀਂਗਾ। ਸਾਡਾ ਵਿਭਾਗ ਸਾਨੂੰ ਇੰਨਾ ਕੁ ਟਾਰਚਰ ਕਰਦਾ ਵੀ ਜਿਹੜਾ ਲੈਂਦਾ ਉਹਨੂੰ ਦੂਰ ਹੋਰ ਬਦਲਦਾ। ਹੁਣ ਇੱਥੋਂ ਤੱਕ ਹੈ, ਸਾਡੇ ਇੱਕ ਮੋਗੇ ਤੋਂ ਲੜਕਾ ਹੈ, ਉਹਦੀ ਮਾਂ ਨੂੰ ਪੈਰਾਲਾਈਜ਼ ਹੈ, ਜਸਵਿੰਦਰ ਸਿੰਘ ਨਾਮ ਨਾਲ ਉਹ ਬਿਲੋਂਗ ਕਰਦਾ, ਉਹਨੂੰ ਫਲੋਰ ਬੰਨਤਾ, ਉਹਦੇ ਨਾਲ ਇੱਕ ਬੰਦੇ ਦੀ ਬਾਂਹ ਉਹਨੂੰ ਵੀ ਪੈਰਾਲਾਈਜ਼ ਹੈ, ਉਹਨੂੰ ਬੰਨਤਾ। ਜਿਹੜਾ ਮੁਲਾਜ਼ਮ ਤਿੰਨ ਹਜ਼ਾਰ ਤੋਂ ਪੰਜ ਹਜ਼ਾਰ ਜਾਂ ਦਸ ਹਜ਼ਾਰ ਬਦਲੀਆਂ ਦਾ ਇੱਕ ਚੱਲ ਰਿਹਾ ਸਾਡੇ ਦੌਰ, ਜਿਹੜੀ ਨੋਰਮਲ ਇੱਕ ਫੀਸ ਸ਼ਹਿਰੀ ਵਿੰਗ ਔਰ ਦਿਹਾਤੀ ਵਿੰਗ 'ਚ ਚੱਲ ਰਹੀ ਹੈ ਲੂਣ ਮਿਰਚ ਦੇ ਨਾਂ ਤੇ ਹਜ਼ਾਰ ਰੁਪਇਆ ਪਰ ਹੈੱਡ, ਬਾਰਡਰ ਵਿੰਗ ਦੇ ਵਿੱਚ ਵੀ ਹੁਣ ਕਾਫੀ ਇਹ ਕਰਪਸ਼ਨ ਕਈ ਡਿਸਟ੍ਰਿਕਾਂ 'ਚ ਚੱਲ ਰਹੀ ਹੈ। ਜਿਹੜਾ ਸਾਡਾ ਇਹ ਪੈਸਾ ਇਕੱਠਾ ਕਰਦੇ ਆ, ਸਾਡੇ ਜਿਹੜੇ ਪਾਰਟ ਟਾਈਮ ਦੇ ਇੰਸਪੈਕਟਰ ਰੈਂਕ ਦੇ ਜਿਹੜੇ ਹੁਣ ਨਵੇਂ ਬਣੇ ਨੇ, ਉਹ ਪੈਸਾ ਇਕੱਠਾ ਕਰਕੇ ਇਕੱਤਰ ਦਿੰਦੇ ਆ। ਸਾਡੇ ਕੋਲ ਕਈ ਡਿਸਟ੍ਰਿਕਾਂ ਦੇ ਜਿਹੜੇ ਆ ਉਹਨਾਂ ਦੇ ਅਕਾਊਂਟ ਨੰਬਰ ਵੀ ਆਏ ਆ ਵੀ ਇਸ ਨੰਬਰ ਦੇ ਵਿੱਚ ਪੈਸੇ ਪਵਾਓ। ਹੁਣ ਉਹਨਾਂ ਨੇ ਕੀ ਕੀਤਾ, ਉਹਨਾਂ ਨੂੰ ਫਿਰੋਜ਼ਪੁਰ ਦੇ ਵਿੱਚ ਹਲਫੀਆ ਬਿਆਨ ਲੈਣਾ ਚਾਲੂ ਕਰਤਾ ਵੀ ਜਿਹੜਾ ਸਾਡੇ ਅਗੇਂਸਟ ਬੋਲੇਗਾ ਉਹਨੂੰ ਮਹਿਕਮੇ ਚੋਂ ਕੱਢ ਦਿਆਂਗੇ। ਇਸ ਤਰ੍ਹਾਂ ਮਤਲਬ ਤਸ਼ੱਦਦ ਕਰਕੇ ਸਾਨੂੰ ਇਹ ਗੁਲਾਮੀ ਦੀ ਓਰ ਧੱਕਿਆ ਜਾ ਰਿਹਾ ਹੈ।
ਸਰ ਦੇਖੋ, ਮੋਢੇ ਦੇ ਨਾਲ ਮੋਢਾ ਲਾ ਕੇ ਤੁਸੀਂ ਸਾਰੇ ਦੇ ਨਾਲ ਪਬਲਿਕ ਡਿਊਟੀ ਕਰਦੇ ਹੋ, ਲੋਕਾਂ ਦੇ ਨਾਲ ਵਿਚਰਦੇ ਹੋ, ਸਾਰਾ ਕੁਝ ਕਰਦੇ ਹੋ, ਫਿਰ ਤੁਹਾਡੇ ਨਾਲ ਇਸ ਤਰ੍ਹਾਂ ਦਾ ਵਿਤਕਰਾ ਕਿਉਂ?
ਜਿਸ ਤਰ੍ਹਾਂ ਸੁਪਰੀਮ ਕੋਰਟ ਨੇ ਮੰਨਿਆ ਵੀ ਇਹ ਜਿਹੜੇ ਹੋਮਗਾਰਡ ਦੇ ਮੁਲਾਜ਼ਮ ਹੈ, ਇਹ ਰੈਗੂਲਰ ਡਿਊਟੀ ਕਰ ਰਹੇ, ਇਹਨਾਂ ਨੂੰ ਅਸੀਂ ਵਲੰਟੀਅਰ ਨਹੀਂ ਕਹਿ ਸਕਦੇ, ਪਾਰਟ ਟਾਈਮ ਨਹੀਂ ਕਹਿ ਸਕਦੇ, ਲੇਕਿਨ ਫਿਰ ਵੀ ਸਾਡਾ ਜਿਹੜਾ ਵਿਭਾਗ ਹੈ ਉਹ ਬਿਲਕੁਲ ਇਸ ਗੱਲ 'ਤੇ ਗੌਰ ਨਹੀਂ ਦੇ ਰਿਹਾ, ਉਹ ਸਰਕਾਰ ਤੱਕ ਸਾਡੀ ਗੱਲ ਨਹੀਂ ਪਹੁੰਚਾ ਰਿਹਾ। ਅਸੀਂ ਸਰਕਾਰ ਦੇ ਚੀਫ ਸੈਕਟਰੀ ਸਾਹਿਬ, ਹੋਮ ਸੈਕਟਰੀ ਸਾਹਿਬ ਕੋਲ ਵੀ ਬੇਨਤੀ ਕਰ ਚੁੱਕੇ ਆ, ਲੇਕਿਨ ਅਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ। ਅਸੀਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਆ ਕਿ ਸਾਨੂੰ ਘੱਟੋ ਘੱਟ ਦਸ ਜਾਂ ਪੰਦਰਾਂ ਮਿੰਟ ਦਾ ਸਮਾਂ ਦੇ ਦਿਓ, ਤੇ ਕਿਉਂਕਿ ਉਹਨਾਂ ਕੋਲ ਗਰੀਬ ਵਿਭਾਗ ਹੈ ਤੇ ਅਸੀਂ ਉਹਨਾਂ ਨੂੰ ਜਿਹੜਾ ਹੈ ਹਰ ਚੀਜ਼ ਬਾਰੇ ਜਾਣੂ ਕਰਾਵਾਂਗੇ, ਕਿਉਂਕਿ ਸਾਡੇ ਜਿਹੜੇ ਦੋ ਵਿਭਾਗ ਹੈ ਇਹਨਾਂ ਦੇ ਪਿੱਛੇ ਅਸੀਂ ਉਲਝੇ ਹੋਏ ਹਾਂ, ਸਿਵਲ ਡਿਫੈਂਸ ਤੇ ਹੋਮਗਾਰਡ। ਔਰ ਇਸ ਗੱਲ ਵੱਲ ਨਾ ਸਰਕਾਰ ਧਿਆਨ ਕਰ ਰਹੀ, ਨਾ ਸਾਡੇ ਵਿਭਾਗ ਦੇ ਅਧਿਕਾਰੀ ਧਿਆਨ ਕਰ ਰਹੇ। ਤੇ ਮੇਰੀ ਬੇਨਤੀ ਹੈ ਕਿ ਸਾਨੂੰ ਜਿਹੜਾ ਸਮਾਂ ਦਿੱਤਾ ਜਾਵੇ ਮਿਲਣ ਦਾ ਤੇ ਅਸੀਂ ਆਪਣੀ ਗੱਲ ਉਹਨਾਂ ਕੋਲ ਰੱਖ ਸਕੀਏ।
ਹੁਣ ਇਹਦੇ 'ਚ ਮੌਜੂਦਾ ਵੀ ਹੈਗੇ ਨੇ ਜੋ ਮੁਲਾਜ਼ਮ ਹੈਗੇ ਨੇ ਤੁਹਾਡੇ, ਜਾਂ ਫਿਰ ਰਿਟਾਇਰ ਹੀ ਨੇ ਸਾਰੇ?
ਜਦੋਂ ਰਿਟਾਇਰ ਮੁਲਾਜ਼ਮ ਸਾਡੇ ਜਿਹੜੇ ਆ ਵੱਖ-ਵੱਖ ਜ਼ਿਲ੍ਹਿਆਂ ਚੋਂ ਆਏ ਹੋਏ ਆ, ਉਹਨਾਂ ਦੀ ਸਟੇਟ ਬੋਡੀ ਵੀ ਆਈ ਹੋਈ ਹੈ ਤੇ ਬਾਕੀ ਹੋਰ ਜਿਹੜੇ ਰਿਟਾਇਰਮੈਂਟ ਸਾਰੇ ਆਏ, ਉਹਨਾਂ ਨੂੰ ਵੀ ਜਿਹੜਾ ਹੈ ਇਹ ਪੈਨਸ਼ਨ ਦਾ ਕੋਈ ਪ੍ਰਾਵਧਾਨ ਸਰਕਾਰ ਨੇ ਅੱਜ ਤੱਕ ਨਹੀਂ ਕੀਤਾ।